ਕਣਕ ਜਾਵੇ, ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇਗ ਤੇਗ ਫਤਿਹ ਦੇ ਉੱਤੇ। ਮੈਂ ਰਿਸ਼ਦੀਪ ਸਿੰਘ। ਅੱਜ ਆਪਾਂ ਸਾਂਝ ਪਾਉਂਦੇ ਹਾਂ ਸਿੱਖ ਇਤਿਹਾਸ ਦੇ ਨਾਲ। ਤਾਂ ਅਸਾਂ ਗੱਲ ਕਰਦੇ ਹਾਂ ਉਸ ਸਮੇਂ ਦੀ ਜਦੋਂ ਮੁਗਲ ਸਰਕਾਰ ਸੀ, ਤਾਂ 1740 ਈਸਵੀ ਦਾ ਉਹ ਸਮਾਂ ਹੈ ਤੇ ਜਦੋਂ ਮੁਗਲਾਂ ਦਾ ਸਰਕਾਰ ਸੀ ਤੇ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਦੇ ਉੱਤੇ ਕਬਜ਼ਾ ਹੋਇਆ। ਮੀਰ ਮਸਾਲੂਦੀਨ ਦਾ ਨਾਂ ਅਸੀਂ ਨਹੀਂ ਸੁਣਿਆ, ਪਰ ਉਸਦਾ ਜਿਹੜਾ ਉਪਨਾਮ ਹੈ ਮੱਸਾ ਰੰਗੜ, ਉਹ ਅਸੀਂ ਅਕਸਰ ਇਤਿਹਾਸ ਦੇ ਵਿੱਚ ਸੁਣਿਆ, ਪੜ੍ਹਿਆ, ਵੀਡੀਓਜ਼ ਦੇ ਵਿੱਚ ਦੇਖਿਆ ਵੀ ਹੋਵੇਗਾ। ਪਰ ਅੱਜ ਅਸੀਂ ਉਸ ਸ਼ਖਸ ਦੇ ਬਾਰੇ ਗੱਲ ਕਰਾਂਗੇ, ਮੀਰ ਮਸਾਲੂਦੀਨ, ਜਿਸ ਦਾ ਉਪਨਾਮ ਸੀ ਮੱਸਾ ਰੰਗੜ। ਜਾਤ ਦੇ ਪੱਖੋਂ ਇਹ ਰਾਜਪੂਤ ਸੀ, ਪਰ ਹੌਲੀ-ਹੌਲੀ ਸਮੇਂ ਦੀ ਸਰਕਾਰ ਦੇ ਦਬਾਅ ਹੇਠ ਆਉਣ ਦੇ ਕਾਰਨ ਕੀ ਹੋਇਆ ਕਿ ਇਸ ਨੇ ਆਪਣਾ ਜਿਹੜਾ ਧਰਮ ਸੀ ਰਾਜਪੂਤ ਤੋਂ ਇਸਲਾਮ ਦੇ ਵਿੱਚ ਉਹ ਸ਼ਾਮਲ ਹੋ ਗਿਆ। ਇਹਦੇ ਚਿਹਰੇ ਦੇ ਉੱਤੇ ਇੱਕ ਮੱਸਾ ਸੀ, ਤਾਂ ਕਰਕੇ ਅਕਸਰ ਜਿਹੜੇ ਲੋਕ ਸੀ ਇਸ ਨੂੰ ਮੱਸਾ ਰੰਗੜ ਦੇ ਨਾਮ ਦੇ ਨਾਲ ਜਾਣਦੇ ਸਨ। ਤਾਂ ਲਾਹੌਰ ਦਾ ਜੋ ਸੂਬੇਦਾਰ ਸੀ ਜ਼ਕਰੀਆ ਖਾਂ, ਉਸਨੇ 1740 ਈਸਵੀ ਦੇ ਵਿੱਚ ਕਾਜੀ ਅਬਦੁਲ ਰਹਿਮਾਨ ਦੇ ਮਾਰੇ ਜਾਣ ਤੋਂ ਬਾਅਦ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਜੋ ਕੋਤਵਾਲ ਸੀ ਮੱਸਾ ਰੰਗੜ ਨੂੰ ਸਥਾਪਿਤ ਕੀਤਾ। ਜ਼ਕਰੀਆ ਖਾਂ ਉਹੀ ਸ਼ਖਸੀਅਤ ਹੈ ਜੋ ਕਿ ਭਾਈ ਤਾਰੂ ਸਿੰਘ ਜੀ ਨੂੰ ਸ਼ਹਾਦਤ ਕਰਵਾਉਣ ਦੇ ਵਿੱਚ ਆਪਣਾ ਯੋਗਦਾਨ ਦਿੰਦਾ ਹੈ। ਤਾਂ ਅਗਲੀ ਵੀਡੀਓਜ਼ ਦੇ ਵਿੱਚ ਆਪਾਂ ਭਾਈ ਤਾਰੂ ਸਿੰਘ ਜੀ ਦੇ ਹੋਰ ਸਿੱਖ ਇਤਿਹਾਸ ਦੇ ਬਾਰੇ ਜਾਣਨਾ ਪਾਵਾਂਗੇ, ਪਰ ਜੇ ਇਸ ਵੀਡੀਓ ਹੈ ਇਸ ਵਿੱਚ ਅਸੀਂ ਮੱਸਾ ਰੰਗੜ ਨੇ ਜਿਹੜੀਆਂ ਕਰਤੂਤਾਂ ਕੀਤੀਆਂ, ਸ਼੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੀ ਅਪਵਿੱਤਰਤਾ ਸੀ ਉਸ ਨੂੰ ਭੰਗ ਕੀਤਾ, ਉਸ ਦੇ ਬਾਰੇ ਚਾਨਣਾ ਪਾਵਾਂਗੇ। ਜਦੋਂ ਉਸ ਸਮੇਂ ਮੱਸਾ ਰੰਗੜ ਸੀ ਜੋ ਮੀਰ ਮਸਾਲੂਦੀਨ ਦੀ ਕਰਤੂਤਾਂ ਦਾ ਪਤਾ ਆਲੇ ਦੁਆਲੇ ਦੇ ਸਿੱਖ ਭਾਈਚਾਰੇ ਦੇ ਵਿੱਚ ਪਤਾ ਲੱਗਿਆ, ਤਾਂ ਉਸ ਸਮੇਂ ਦਾ ਅੰਮ੍ਰਿਤਸਰ ਦਾ ਰਹਿਣ ਵਾਲਾ ਭਾਈ ਬਲਾਕਾ ਸਿੰਘ, ਉਸ ਨੂੰ ਇਹ ਖਬਰ ਪਹੁੰਚੀ ਕਿ ਸ਼੍ਰੀ ਦਰਬਾਰ ਸਾਹਿਬ ਦੀ ਜੋ ਅਪਵਿੱਤਰਤਾ ਹੈ ਉਸ ਨੂੰ ਹੁਣ ਮੱਸਾ ਰੰਗੜ ਭੰਗ ਕਰ ਰਿਹਾ ਹੈ, ਉਸ ਦੀ ਉਲੰਘਣਾ ਕਰ ਰਿਹਾ ਹੈ। ਤਾਂ ਜਦੋਂ ਵੀ ਕਿਸੇ, ਭਾਵੇਂ ਉਹ ਸਾਡੇ ਹਿੰਦੂ ਵੀਰ ਨੇ, ਭਾਵੇਂ ਈਸਾਈ ਵੀ ਨੇ, ਚਾਹੇ ਮੁਸਲਿਮ ਤੇ ਚਾਹੇ ਹੋਰ ਧਰਮਾਂ ਦੇ ਵੀਰ ਨੇ, ਤੇ ਜਦੋਂ ਵੀ ਉਹਨਾਂ ਨੂੰ ਇਹ ਪਤਾ ਲੱਗੇ ਕਿ ਉਹਨਾਂ ਦਾ ਜਿਹੜੇ ਸਥਾਨ ਦੇ ਨਾਲ ਭਾਵਨਾ ਜੁੜੀ ਹੈ, ਭਾਵਨਾ ਉਹਨਾਂ ਦੀ ਸ਼ਰਧਾ ਜੁੜੀ ਹੈ ਕਿ ਉਸ ਸਥਾਨ ਦੀ ਜੋ ਪਵਿੱਤਰਤਾ ਭੰਗ ਕੀਤੀ ਜਾ ਰਹੀ ਹੈ, ਤਾਂ ਉਹਨਾਂ ਦੇ ਦਿਲਾਂ ਨੂੰ ਠੇਸ ਪਹੁੰਚਦੀ ਹੈ।
ਤਾਂ ਉਸ ਸਮੇਂ ਦੇ ਜੋ ਸਿੱਖ ਸੀ ਮਾਲਵੇ ਦੇ ਦੇਸ਼, ਪਹਾੜਾਂ ਦੇ ਵਿੱਚ ਤੇ ਰਾਜਸਥਾਨ ਬੀਕਾਨੇਰ ਦੇ ਵਿੱਚ ਉਹਨਾਂ ਨੇ ਟਿਕਾਣੇ ਕੀਤੇ ਹੋਏ ਸੀ। ਮੈਨੂੰ ਇੱਥੇ ਇਹ ਲੱਗਦਾ ਹੈ ਕਿ ਮੱਸਾ ਰੰਗੜ ਸੀ, ਉਸ ਦਾ ਇੱਕ ਮੁੱਖ ਕਾਰਨ ਉਸ ਸਮੇਂ ਟਿਕਾਣਾ ਕਰਨ ਦਾ ਸ਼੍ਰੀ ਦਰਬਾਰ ਸਾਹਿਬ ਇਹ ਮੰਨਿਆ ਜਾ ਸਕਦਾ ਹੈ ਕਿ ਉਸਨੇ ਸੋਚਿਆ ਕਿ ਹੁਣ ਆਲੇ ਦੁਆਲੇ ਜਿਹੜੇ ਸਿੱਖਾਂ ਦੀ ਗਿਣਤੀ ਘੱਟ ਹੈ, ਉਹ ਦੂਰ ਦੁਰਾਡੇ ਇਲਾਕਿਆਂ ਦੇ ਵਿੱਚ ਹਨ, ਤਾਂ ਜਦੋਂ ਵੀ ਉਹ ਵਾਪਸ ਆਉਣਗੇ ਤਾਂ ਪਹਿਲਾਂ ਸ਼੍ਰੀ ਦਰਬਾਰ ਸਾਹਿਬ ਨਮਸਤਕ ਹੋਣਗੇ, ਉੱਥੇ ਆਪਣਾ ਮੱਥਾ ਟੇਕਣਗੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ। ਤਾਂ ਇਹ ਕਾਰਨ ਹੋ ਸਕਦਾ ਕਿ ਜਦੋਂ ਹੀ ਸਿੱਖ ਵਾਪਸ ਆਉਣ, ਉਹ ਆਪਣੇ ਕੇਂਦਰੀ ਸਥਾਨ ਤੇ ਆਉਣ, ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ। ਤੇ ਸਮੇਂ ਦੀ ਸਰਕਾਰ ਨੇ, ਮੁਗਲ ਸਰਕਾਰ ਨੇ ਇਹ ਵੀ ਉਸ ਸਮੇਂ ਐਲਾਨ ਕਰਵਾਇਆ ਕਿ ਜਿਹੜਾ ਸਿੱਖ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਾ ਹੈ, ਪਰਮਾਤਮਾ ਦਾ ਨਾਮ ਸਿਮਰਦਾ ਹੈ, ਇਲਾਕਿਆਂ ਦੇ ਵਿੱਚ ਢੋਲ ਵਜਾ ਕੇ ਇਹ ਪ੍ਰਚਾਰ ਕੀਤਾ ਗਿਆ ਕਿ ਉਸ ਸਿੱਖ ਦਾ ਢਿੱਡ ਪਾੜ ਦਿੱਤੇ ਜਾਣ। ਤਾਂ Amritsar ਦਾ ਰਹਿਣ ਵਾਲਾ ਇੱਕ ਸਿੱਖ ਜੋ ਕਿ ਉਸ ਸਮੇਂ ਲੁਕ ਛਿਪ ਕੇ ਰਹਿ ਰਿਹਾ ਸੀ, ਕਿਉਂਕਿ ਸਰਕਾਰ ਦਾ ਦਬਦਬਾ ਸੀ, ਇਹ ਐਲਾਨ ਕੀਤਾ ਗਿਆ ਸੀ ਕਿ ਜਿਹੜੇ ਸਿੱਖ ਉਸ ਸਮੇਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਹਨ ਉਹਨਾਂ ਨੂੰ ਫੜ ਲਿਆ ਜਾਵੇ, ਉਹਨਾਂ ਨੂੰ ਖਤਮ ਕਰ ਦਿੱਤਾ ਜਾਵੇ ਪੂਰੀ ਤਰ੍ਹਾਂ। ਤਾਂ ਭਾਈ ਬਲਾਕਾ ਸਿੰਘ ਇਹ ਖਬਰ ਲੈ ਕੇ ਰਾਜਸਥਾਨ ਬੀਕਾਨੇਰ ਪਹੁੰਚਦਾ ਹੈ। ਤਾਂ ਬੀਕਾਨੇਰ ਜਦੋਂ ਪਹੁੰਚਦਾ ਹੈ ਭਾਈ ਬਲਾਕਾ ਸਿੰਘ, ਉੱਥੇ ਸਰਦਾਰ ਬੁੱਢਾ ਸਿੰਘ ਤੇ ਸਰਦਾਰ ਸ਼ਾਮ ਸਿੰਘ ਜੋ ਕਿ ਸਿੱਖਾਂ ਦੇ ਆਗੂ ਸਨ, ਭਰੇ ਮਨ ਦੇ ਨਾਲ, ਭਰੇ ਰੋਸ ਦੇ ਨਾਲ ਇਹ ਖਬਰ ਲੈ ਕੇ ਉੱਥੇ ਪਹੁੰਚਦੇ ਹਨ, ਜਿੱਥੇ ਹਰ ਸਮੇਂ ਰੂਹਾਨੀ ਕੀਰਤਨ ਹੋ ਰਿਹਾ ਸੀ, ਉਸ ਪਰਮਾਤਮਾ ਦੀ ਬੰਦਗੀ ਹੋ ਰਹੀ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਜਿੱਥੇ, ਜਿੱਥੇ ਇਲਾਹੀ ਬਾਣੀ ਦਾ ਕੀਰਤਨ ਹੁੰਦਾ, ਕਥਾ ਕੀਰਤਨ ਹੁੰਦਾ ਸੀ, ਤੇ ਉੱਥੇ ਹੁਣ ਉਸਦੇ ਉਲਟ ਜਿਹੜੀਆਂ ਮਰਿਆਦਾਵਾਂ ਉਹ ਹੋ ਰਹੀਆਂ ਹਨ। ਜਿੱਥੇ ਸਿੱਖਾਂ ਦੀ ਚਾਰ ਕੁਰਹਿਤਾਂ ਦੇ ਵਿੱਚ ਇਹ ਸ਼ਾਮਲ ਹੈ ਕਿ ਸਿੱਖਾਂ ਨੂੰ ਵਰਜਿਤ ਹੈ ਸਿਗਰਟ, ਬੀੜੀ, ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਨਾ, ਤੇ ਉੱਥੇ ਹੁਣ ਉਸ ਨਸ਼ੇ ਦਾ ਸੇਵਨ ਹੋ ਰਿਹਾ ਹੈ, ਉੱਥੇ ਕੰਜਰੀਆਂ ਨਚਾਈਆਂ ਜਾ ਰਹੀਆਂ ਹਨ। ਤਾਂ ਭਾਈ ਬਲਾਕਾ ਸਿੰਘ ਇਹ ਖਬਰ ਲੈ ਕੇ ਸਰਦਾਰ ਸ਼ਾਮ ਸਿੰਘ ਤੇ ਸਰਦਾਰ ਬੁੱਢਾ ਸਿੰਘ ਜੀ ਕੋਲ, ਜੋ ਕਿ ਉਸ ਸਮੇਂ ਸਿੱਖਾਂ ਦੇ ਆਗੂ ਸਨ, ਬੀਕਾਨੇਰ ਰਾਜਸਥਾਨ ਪਹੁੰਚਦੇ ਨੇ ਤੇ ਹੁਣ ਉਸ ਸਥਾਨ ਦਾ ਨਾਂ ਹੈ ਬੁੱਢਾ ਜੌਹੜ। ਤੇ ਜਦੋਂ ਭਾਈ ਬਲਾਕਾ ਸਿੰਘ ਉੱਥੇ ਪਹੁੰਚੇ ਤਾਂ ਉਹਨਾਂ ਨੇ ਭਰੇ ਮਨ ਦੇ ਨਾਲ ਉਹਨਾਂ ਦੇ ਉਹ ਬੋਲ ਕੀ ਸਨ? ਭਾਈ ਬਲਾਕਾ ਸਿੰਘ ਜੀ ਪੁੱਛਦੇ ਹਨ, ਉਸਨੇ ਆਖਿਆ, ਅਸੀਂ ਤੁਸੀਂ ਜਿਉਂਦੇ ਹੀ ਮਰ ਗਏ। ਭਾਈ ਬਲਾਕਾ ਸਿੰਘ ਜੀ ਦੇ ਇਹ ਬੋਲ ਤਵਾਰੀਖ ਹੈ ਗੁਰੂ ਖਾਲਸਾ ਗਿਆਨੀ ਗਿਆਨ ਸਿੰਘ ਜੀ ਨੇ ਆਪਣੀ ਜੋ ਪੁਸਤਕ ਹੈ ਉਸ ਵਿੱਚ ਦਰਜ ਕੀਤੇ ਹਨ ਕਿ ਅਸੀਂ ਤੁਸੀਂ ਜਿਉਂਦੇ ਹੀ ਮਰ ਗਏ, ਸਿੰਘਾਂ ਦੀ ਹੁਣ ਕੋਈ ਐਸਾ ਹਠੀ ਜਪੀ ਤਪੀ ਨਹੀਂ ਰਿਹਾ ਜੋ ਕਿ ਸਿੰਘਾਂ ਪਰੇ ਤੋਂ ਡੇਰਾ, ਉੱਥੇ ਜੋ ਡੇਰਾ ਹੈ ਮੱਸਾ ਰੰਗੜ ਨੇ ਕੀਤਾ ਹੋਇਆ ਹੈ, ਉਸ ਨੂੰ ਕੀ ਕਰ ਸਕੇ, ਪਰੇ ਕਰ ਸਕੇ। ਤੇ Bhai Mehtab Singh ਤੇ Bhai Sukha Singh ਵੀ ਉੱਥੇ ਹੀ ਮੌਜੂਦ ਸਨ ਤੇ ਉਹਨਾਂ ਨੇ ਅੱਗੇ ਉਹਨਾਂ ਨੂੰ ਸਵਾਲ ਕੀਤਾ ਕਿ ਤੁਹਾਡੇ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਤੁਸੀਂ ਸਿੰਘਾਂ ਨੂੰ ਉਸ ਸਮੇਂ ਜੋ ਮੱਸਾ ਰੰਗੜ ਨੂੰ ਇਹ ਜੋ ਕਰਤੂਤ ਕਰ ਰਿਹਾ ਹੈ ਉਸ ਨੂੰ ਰੋਕ ਸਕੋ। ਤੇ ਭਾਈ ਬਲਾਕਾ ਸਿੰਘ ਅੱਗੇ ਇਹ ਆਖਦੇ ਹਨ, ਕਹਿੰਦੇ ਜਿਵੇਂ ਤੁਸੀਂ ਉਸ ਸਮੇਂ ਉੱਥੋਂ ਚਾਲੇ ਪਾ ਕੇ ਵਾਪਸ ਆ ਗਏ ਸਨ, ਸਾਡੇ ਵਿੱਚ ਵੀ ਹਿੰਮਤ ਨਾ ਹੋਈ ਕਿ ਅਸੀਂ ਉਸ ਨੂੰ ਰੋਕ ਸਕੀਏ। ਤਾਂ ਸਰਦਾਰ ਸ਼ਾਮ ਸਿੰਘ ਤੇ ਸਰਦਾਰ ਬੁੱਢਾ ਸਿੰਘ ਜੀ ਦੀ ਅਗਵਾਈ ਦੇ ਵਿੱਚ ਉਸ ਸਮੇਂ ਕੀ ਹੋਇਆ, ਉਹਨਾਂ ਨੇ ਐਲਾਨ ਕੀਤਾ ਕਿ ਕੋਈ ਐਸਾ ਸਿੰਘ ਹੈ, ਕੋਈ ਐਸਾ ਸੂਰ ਬਲੀ ਹੈ ਜੋ ਕੀ ਕਰ ਸਕੇ, ਉਸ ਮੱਸਾ ਰੰਗੜ ਦਾ ਸਿਰ ਵੱਢ ਕੇ ਲਿਆ ਸਕੇ। ਤੇ Bhai Mehtab Singh ਮੀਰਕੋਟੀਆ, ਸੁੱਖਾ ਸਿੰਘ ਨੇ ਹਾ ਦਾ ਨਾਰਾ ਮਾਰਿਆ, ਅਰਦਾਸਾ ਸੋਧਿਆ ਉਸ ਅਕਾਲ ਪੁਰਖ ਅੱਗੇ, ਅਸੀਸ ਲਈ ਉਸ ਅਕਾਲ ਪੁਰਖ ਦੀ ਅਤੇ ਕਿਹਾ ਕਿ ਅਸੀਂ ਜਾਂ ਤਾਂ ਉਸ ਮੱਸਾ ਰੰਗੜ ਦਾ ਜੋ ਸਿਰ ਹੈ ਉਹ ਵੱਢ ਕੇ ਲੈ ਕੇ ਆਵਾਂਗੇ ਜਾਂ ਫਿਰ ਅਸੀਂ ਵਾਪਸ ਨਹੀਂ ਪਰਤਾਂਗੇ। ਤਾਂ Bhai Mehtab Singh, Bhai Sukha Singh ਅਰਦਾਸਾ ਸੋਧ ਕੇ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਕੇ ਪਹਿਲਾਂ ਉਸੇ ਅਗਲੇ ਦਿਨ 11 ਅਗਸਤ 1740 ਈਸਵੀ ਨੂੰ ਬਾਬਾ ਦੀਪ ਸਿੰਘ ਜੀ ਦਾ ਆਸ਼ੀਰਵਾਦ ਲੈ ਕੇ ਦਮਦਮਾ ਸਾਹਿਬ ਤੋਂ ਸ਼੍ਰੀ ਦਰਬਾਰ ਸਾਹਿਬ Amritsar ਪਹੁੰਚਦੇ ਹਨ ਤੇ ਆਪਣੇ ਘੋੜੇ ਹਨ ਜੋ ਸ਼੍ਰੀ ਦਰਬਾਰ ਸਾਹਿਬ ਦੇ ਜੇ ਬਾਹਰ ਵਾਲੀ ਜੋ ਬੇਰੀ ਹੈ, ਜਿਸ ਨੂੰ ਅੱਜ ਕੱਲ੍ਹ ਇਲਾਚੀ ਬੇਰੀ ਕਿਹਾ ਜਾਂਦਾ, ਦਰਸ਼ਨੀ ਡਿਉੜੀ ਦੇ ਖੱਬੇ ਪਾਸੇ ਜੋ ਬੇਰੀ ਹੈ ਉੱਥੇ ਆਪਣੇ ਘੋੜੇ ਬੰਨ੍ਹਦੇ ਹਨ। ਜੋ ਉਸ ਸਮੇਂ ਸਿਪਾਹੀ ਸਨ ਉਹਨਾਂ ਨੂੰ ਇਹ ਲੱਗਿਆ ਕਿ ਕਿਸੇ ਪਿੰਡ ਦੇ ਨੰਬਰਦਾਰ ਮਾਮਲਾ ਤਾਰਨ ਆਏ ਹਨ ਤੇ ਉਹਨਾਂ ਨੂੰ ਜਾਣ ਦਿੱਤਾ ਗਿਆ। Bhai Mehtab Singh, Bhai Sukha Singh ਨੇ ਜਦੋਂ ਅੰਦਰ ਜਾ ਕੇ ਦੇਖਿਆ ਤਾਂ ਉਹਨਾਂ ਦਾ ਖੂਨ ਸੀ ਉਹ ਖੌਲ ਉੱਠਿਆ ਕਿ ਜੋ ਕਿ ਮੱਸਾ ਰੰਗੜ ਸੀ, ਮੀਰ ਮਸਾਲੂਦੀਨ ਸੀ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਉੱਥੇ ਉਸਨੇ ਆਪਣਾ ਪਲੰਘ ਸਜਾਇਆ ਹੋਇਆ ਹੈ ਤੇ ਜਿੱਥੇ ਕੀਰਤਨ ਹੁੰਦਾ ਹੈ, ਜਿੱਥੇ ਦਰਬਾਹੀ ਇਲਾਹੀ ਬਾਣੀ ਦਾ ਕੀਰਤਨ ਹੁੰਦਾ ਹੈ, ਗੁਰਬਾਣੀ ਦਾ ਕੀਰਤਨ, ਕੀਰਤਨੀਏ ਸਿੰਘ ਕੀਰਤਨ ਕਰਦੇ ਹਨ, ਉੱਥੇ ਸ਼ਰੇਆਮ ਅੱਧ ਨਗਨ ਅਵਸਥਾ ਦੇ ਵਿੱਚ ਜੋ ਕੰਜਰੀਆਂ ਸੀ ਉਹ ਨਚਾਈਆਂ ਜਾ ਰਹੀਆਂ ਸੀ। Bhai Mehtab Singh ਨੇ ਇੱਕਦਮ ਆਪਣੀ ਸ਼ਮਸ਼ੀਰ ਦੇ ਵਿੱਚੋਂ ਤੇਗ ਕੱਢੀ ਤੇ ਇੱਕਦਮ ਹੀ ਜੋ ਉਸਦਾ ਸਿਰ ਸੀ, ਸੀਸ ਸੀ, ਧੜ ਨਾਲੋਂ ਵੱਖ ਕਰ ਦਿੱਤਾ ਗਿਆ।
ਤਾਂ ਐਸੇ ਸੂਰਬੀਰ ਸਾਡੇ ਸਿੱਖ ਇਤਿਹਾਸ ਦੇ ਵਿੱਚ ਹੋਏ ਹਨ ਤੇ ਜਿਨ੍ਹਾਂ ਨੇ ਕੀ ਕੁਰਬਾਨੀਆਂ ਕੀਤੀਆਂ, ਸਿੱਖ ਧਰਮ ਨੂੰ ਦੁਸ਼ਟਾਂ ਤੋਂ ਬਚਾਇਆ। ਸੋ ਅਸਾਂ ਇਸ ਵੀਡੀਓ ਦੇ ਵਿੱਚ Bhai Mehtab Singh, Bhai Sukha Singh ਜੀ ਨੇ ਕਿਸ ਤਰ੍ਹਾਂ ਉਸ ਦੁਸ਼ਟ ਮੱਸਾ ਰੰਗੜ ਦਾ ਅੰਤ ਕੀਤਾ ਤੇ ਉਸ ਦਾ ਜੋ ਸੀਸ ਸੀ ਉਹ ਵਾਪਸ ਬੀਕਾਨੇਰ ਲੈ ਕੇ ਪਹੁੰਚੇ ਤੇ ਜੋ ਉਸ ਸਮੇਂ ਸਿੱਖਾਂ ਦੇ ਆਗੂ ਸੀ ਉਹਨਾਂ ਦੇ ਸਾਹਮਣੇ ਪੇਸ਼ ਕੀਤਾ। ਸੋ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਅਸੀਂ ਇੱਕ ਨਾਰਾ ਮਾਰੀਏ, ਆਪ ਵੀ ਜੁੜੀਏ, ਹੋਰਨਾਂ ਨੂੰ ਵੀ ਜੋੜੀਏ। ਤੇ ਇਸ ਤਰ੍ਹਾਂ ਦੀਆਂ ਹੋਰ ਸਿੱਖ ਇਤਿਹਾਸ ਦੇ ਨਾਲ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।